ਮੈਂ ਇੱਕ ਦਿਨ ਦਿੱਲੀ ਵਾਲੇ ਨੂੰ ਕਿਹਾ, ਅਬਦੁਲ ਖਾਨ ਉਹਦਾ ਨਾਮ ਆ, ਕਹਿੰਦਾ ਅਰੇ ਮੈਡਮ ਮੇਰੇ ਕੋ ਕੰਮ ਕਰਨੇ ਦੋ। ਮੈਂ ਕਿਹਾ ਕਿਉਂ, ਭਾਂਡੇ ਮਾਂਜਦਾ? ਮੈਂ ਆਖਿਆ ਪਾਰਟੀ ਬਚਾਉਣੀ ਹੈ ਬਚਾ ਲਓ, 227 ਚ ਗਈ। ਕਹਿੰਦਾ ਅਰੇ ਐਸੇ ਕੈਸੇ ਜਾਏਗੀ? ਮੈਂ ਕਿਹਾ ਮੈਂ ਬੈਠੀ ਆ ਨਾ, ਮੈਂ ਭਜਾਉਂਗੀ, ਮੈਂ ਲੈ ਕੇ ਵੀ ਆ ਸਕਦੀ ਹਾਂ, ਮੈਂ ਭਜਾ ਵੀ ਸਕਦੀ। ਕਿੱਥੇ ਮੈਂ ਕੱਲੀ ਫਿਰਦੀ ਸੀ, 10 ਕਿਲੋ ਦਾ ਪੋਸਟਰ ਚੱਕ ਕੇ ਸਰ 5 ਕਿਲੋ ਦੀ ਲੇਵੀ ਬਣਾ ਕੇ ਮੈਂ ਘਰੋਂ ਨਿਕਲਦੀ ਸੀ ਬਾਹਰ। ਅਸੀਂ ਦੋ ਜਣੇ ਪਾਗਲ ਹੋਏ ਫਿਰਦੇ ਸੀ, ਦੋ ਮੇਰੇ ਬੇਟੀਆਂ, ਉਹਨਾਂ ਨੂੰ ਵੀ ਮੈਂ ਵੇਲੇ ਕੁ ਵੇਲੇ ਨਾਲ ਲੈ ਕੇ ਜਾਂਦੀ ਸੀ। ਅੱਜ ਵੀ ਮੇਰੀਆਂ ਬੇਟੀਆਂ ਮੇਰੇ ਨਾਲ ਆਈਆਂ। ਤੇ ਕੀ ਗੱਲ ਸਰ, ਇਹ ਹੱਕ ਅਸੀਂ ਕਿਸੇ ਨੂੰ ਦੇਵਾਂਗੇ? ਦਿੱਲੀ ਵਾਲੇ ਕੌਣ ਹੁੰਦੇ ਆ?
ਕਹਿੰਦੇ ਤਜਰਬਾ ਉਹਨਾਂ ਨੂੰ ਭਗਵੰਤ ਮਾਨ ਕਹਿੰਦੇ।
ਤਜਰਬਾ ਮਾਂ ਦੀ ਕੁੱਖੋਂ ਲੈ ਕੇ ਨਿਕਲੇ ਆ। ਜਦੋਂ ਮੈਂ ਪ੍ਰਚਾਰ ਕਰਦੀ ਸੀ ਵੀ ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਕਹਿੰਦੇ ਸੀ ਅਰੇ ਉਸਕਾ ਨਾਮ ਨਹੀਂ ਲੈਣਾ। ਮੈਂਨੇ ਬੋਲਾ ਕਿਉਂ? ਸੰਦੀਪ ਪਾਠਕ ਗੁੱਸੇ ਹੋ ਜਾਊਗਾ। ਤੇ ਅੱਜ ਸੰਦੀਪ ਪਾਠਕ ਕਿੱਥੇ ਆ? ਅੱਜ ਕਿਹੜੀ ਕੁਰਸੀ ਤੇ ਬੈਠਾ ਉਹ? ਤੇ ਜਿਹੜੀ ਨਾਮ ਲੈਂਦੀ ਸੀ ਉਹ ਕਿਹੜੀ ਦਰੀ ਤੇ ਬੈਠੀ ਆ?
ਜਦੋਂ ਐਮਪੀ ਦੀ ਟਿਕਟ ਅਸੀਂ ਜਿੱਤੇ ਸੀਗੇ ਨਾ, ਤਾਂ ਲੋਕ ਕਹਿੰਦੇ ਸੀ ਸ਼ਰਾਬੀ ਝੰਡਾ। ਅਸੀਂ ਉਹ ਗੱਲਾਂ ਬਰਦਾਸ਼ਤ ਕੀਤੀਆਂ ਨੇ। ਅਸੀਂ ਆਪਣੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਕੱਢ ਕੇ ਅਸੀਂ ਪਾਰਟੀ ਦੇ ਪਿੱਛੇ ਪੈਸਾ ਖਰਚਿਆ। 2013 ਦੇ ਵਿੱਚ ਸਨੌਰ ਹਲਕੇ ਦੇ ਵਿੱਚੋਂ ਮੈਂ ਕੱਲੀ ਪ੍ਰੀਤੀ ਸੀ ਜਿਹਨੇ ਝੰਡਾ ਚੱਕਿਆ ਸੀਗਾ ਤੇ ਮੈਂ ਹਲਕੇ ਦੀ ਇੰਚਾਰਜ ਬਣੀ ਬੈਠੀ ਸੀ। ਅੱਜ ਤੁਸੀਂ ਐਮਸੀ ਵੇਲੇ ਮੈਨੂੰ ਪਤਾ ਲੱਗਿਆ, ਜਦੋਂ ਐਮਸੀ ਦੀਆਂ ਟਿਕਟਾਂ ਹੋਈਆਂ ਨੇ, ਉਸ ਦਿਨ ਕਿਸੇ ਲੀਡਰ ਦੀ ਵਰਡਿੰਗ ਸੀਗੀ, ਉਹਦੇ ਪੱਲੇ ਕੀ ਹੈ? ਉਹ ਤੂੰ ਤਾਂ ਖੁਦ ਪੈਰਾਸ਼ੂਟ ਆ ਕੇ ਟਿਕਟ ਲੈ ਕੇ ਬੈਠ ਗਿਆ ਤੇ ਤੂੰ ਸਾਡੇ ਪੱਲੇ ਪੁੱਛਦਾ ਹੈ।
ਮੈਂ ਬਹੁਤ ਪੁਰਾਣੀ ਵਰਕਰ ਆ, ਫਾਊਂਡਰ ਮੈਂਬਰ ਆ ਮੈਂ। ਜਿਹੜੇ ਮੈਨੂੰ ਲੋਕ ਕਹਿੰਦੇ ਸੀ ਨਾ ਪਾਗਲ ਫਿਰਦੀ ਆ, ਅੱਜ ਉਹੀ ਮੇਰੇ ਸਿਰ ਤੇ ਬਿਠਾਤੇ। ਕਿਸੇ ਨੂੰ ਕੌਂਸਲਰ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ। ਕੇਜਰੀਵਾਲ ਕੌਣ ਆ? ਉਹਨੇ ਤਾਂ ਅੰਨਾ ਹਜ਼ਾਰਾਂ ਨੂੰ ਖੂੰਜੇ ਲਾਤਾ ਤੇ ਪੰਜਾਬ ਨੂੰ ਖੂੰਜੇ ਲਾਉਣ ਲੱਗਿਆ।
ਜੇਕਰ ਦਿੱਲੀ ਵਾਲੇ ਸਿਆਣੇ ਨੇ ਤੇ ਦਿੱਲੀ ਕਿਉਂ ਹਾਰੇ ਨੇ? ਉਹਨਾਂ ਕੋਲ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਬਾਹਰ ਆ ਕੇ ਤਾਂ ਸਾਨੂੰ ਮੱਤਾਂ ਦਿੰਦੇ ਨੇ, ਆਪਣਾ ਘਰ ਤਾਂ ਸਾਂਭ ਨਹੀਂ ਸਕੇ।
ਉਹ ਲੇਡੀ ਜੀ ਦੀ 1-1000 ਰੁਪਏ ਦੀ ਗਾਰੰਟੀ ਲਾਈ ਸੀ ਨਾ, ਉਹ ਜਦੋਂ ਹੁਣ ਵੀ ਮੈਂ ਗਲੀ 'ਚ ਨਿਕਲਦੀ ਆ ਜਾਂ ਕਿਤੇ ਵੀ ਮੈਂ ਜਾਂਦੀ ਆ, ਭੈਣ ਜੀ ਤੁਹਾਡੀ ਪਾਰਟੀ ਨੇ 1000 ਰੁਪਇਆ ਨਹੀਂ ਦਿੱਤਾ।
ਸਾਨੂੰ ਕਹਿੰਦੇ ਹੁੰਦੇ ਸੀਗੇ ਜਦੋਂ ਅਸੀਂ ਲੋਕਾਂ 'ਚ ਜਾ ਕੇ ਪ੍ਰਚਾਰ ਕਰਦੇ ਸੀ, ਤੁਹਾਡੇ ਘਰ ਬੈਠਿਆਂ ਦੇ ਕੰਮ ਹੋਇਆ ਕਰਨਗੇ। ਲੋਕਾਂ ਦਾ ਤਾਂ ਸਾਨੂੰ ਪਤਾ ਨਹੀਂ, ਪਰ ਸਾਡੇ ਖੁਦ ਦੇ ਕੰਮ ਹੀ ਨਹੀਂ ਹੁੰਦੇ। ਆਮ ਆਦਮੀ ਪਾਰਟੀ ਸੀ ਨਾ ਜਿਹੜੀ, ਅੱਜ ਉਹ ਸਿਰਫ ਆਦਮੀਆਂ ਦੀ ਰਹਿ ਗਈ ਏ, ਔਰਤਾਂ ਦੀ ਨਹੀਂ ਰਹੀ। ਤੇ ਘਰੇ ਜਾ ਕੇ ਪਾਣੀ ਦਾ ਗਲਾਸ ਪੀ ਕੇ ਪੁੱਛ ਕੇ ਦੇਖਿਓ, ਔਰਤ ਤੋਂ ਬਿਨਾਂ ਤੁਹਾਨੂੰ ਉਹ ਵੀ ਨਹੀਂ ਮਿਲਣਾ। ਤੁਸੀਂ ਪੰਜਾਬ ਸਾਂਭਣ ਨੂੰ ਫਿਰਦੇ ਹੋ। ਤੁਹਾਡੇ ਭੰਬੱਕੜ ਆ ਸੜਕਾਂ ਤੇ ਬੈਠੇ ਨੇ ਤੇ ਤੁਹਾਡੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਕੱਢਿਆ ਹੋਇਆ ਕੂੜਾ, ਉਹਨਾਂ ਨੂੰ ਤੁਸੀਂ ਨਵੇਂ-ਨਵੇਂ ਅਹੁਦੇ ਦੇ ਕੇ, ਵਧੀਆ ਚੇਅਰਮੈਨੀਆਂ ਦੇ ਕੇ ਨਾਲ ਦੀ ਨਾਲ ਰਾਤ ਨੂੰ ਸ਼ਾਮਲ ਕਰਾਉਂਦੇ ਹੋ, ਸਵੇਰੇ ਟਿਕਟਾਂ ਦੇ ਅਨਾਉਂਸ ਕਰ ਦਿੰਦੇ ਹੋ। ਜੇ ਤਾਂ ਐਮਐਲਏ ਦੀ ਟਿਕਟ ਚਾਹੀਦੀ ਏ ਤਾਂ ਮੈਂ, ਜੇ ਚੇਅਰਮੈਨੀ ਚਾਹੀਦੀ ਏ ਤਾਂ ਮੈਂ, ਜੇ ਸੈਕਟਰੀ ਲੱਗਣਾ ਤਾਂ ਮੈਂ, ਜੇ ਜ਼ਿਲ੍ਹਾ ਪ੍ਰਧਾਨ ਲੱਗਣਾ ਤਾਂ ਮੈਂ। ਉਹ ਅਸੀਂ ਤੁਹਾਨੂੰ ਅੱਗੇ ਭੇਜਿਆ ਸੀ ਵੀ ਸਾਡੇ ਵਰਕਰਾਂ ਦਾ ਖਿਆਲ ਰੱਖਿਓ, ਤੁਸੀਂ ਤਾਂ ਭੰਡਾਰ ਤੇ ਬੈਠ ਕੇ ਮੈਂ ਮੈਂ ਬੱਕਰੀ ਵਾਂਗੂ ਕਰਨ ਲੱਗ ਗਏ।
ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਵਲੰਟੀਅਰ 'ਚ ਭੈਣਾਂ ਨੇ ਸਾਡੀਆਂ ਬੈਠੀਆਂ ਇੱਥੇ ਧਰਨੇ ਤੇ। ਕਿਉਂ ਬਹਿਣਾ ਪਿਆ ਹੱਥ 'ਚ ਪੋਸਟਰ ਫੜ ਕੇ? ਅਸੀਂ ਆਪਣਾ ਹੱਕ ਕਿਸੇ ਨੂੰ ਨਹੀਂ ਦੇਣਾ। ਇਹ ਪੋਸਟਰ ਕਿਉਂ ਫੜਨਾ ਪਿਆ, ਗੱਲਬਾਤ ਕਰਦੇ ਹਾਂ। ਆਹ ਪੋਸਟਰ ਕਿਉਂ ਫੜਨਾ ਪਿਆ ਜੀ? ਕੀ ਕੀ ਹੱਕ ਖੋਲਿਆ ਤੁਹਾਡੇ ਤੋਂ?
ਸਰ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਆ। ਮੇਰੇ ਜਿੰਨੇ ਵੀ ਮੇਰੇ ਭੈਣ ਭਾਈ ਮੇਰਾ ਇਹ ਮਤਲਬ ਸਪੀਚ ਸੁਣਨਗੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਸਰ ਮੈਨੂੰ ਅੱਜ ਇਸ ਕਰਕੇ ਫੜਨਾ ਪਿਆ ਕਿਉਂਕਿ ਸਾਡੇ ਹੱਕ ਖੋਹ ਲਏ। ਮੈਂ ਬਹੁਤ ਪੁਰਾਣੀ ਵਰਕਰ ਹਾਂ, ਫਾਊਂਡਰ ਮੈਂਬਰ ਆ ਮੈਂ। ਜਿਹੜੇ ਮੈਨੂੰ ਲੋਕ ਕਹਿੰਦੇ ਸੀ ਨਾ ਪਾਗਲ ਫਿਰਦੀ ਆ, ਅੱਜ ਉਹੀ ਮੇਰੇ ਸਿਰ ਤੇ ਬਿਠਾਤੇ। ਕਿਸੇ ਨੂੰ ਕਾਉਂਸਲਰ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ। ਠੀਕ ਹੈ ਜੀ। ਅੱਜ ਸਾਡੀ ਪੁਰਾਣੇ ਵਰਕਰਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੈ। ਘਰ ਦੇ 10 ਘਰ ਛੱਡ ਕੇ ਸਰ, ਯੁੱਧ ਨਸ਼ਿਆਂ ਵਿਰੁੱਧ 14-15 ਨੰਬਰ ਵਾਰਡ, ਮੈਂ ਜਲੰਧਰ ਤੋਂ ਆਈ ਹਾਂ। ਮੇਰੇ ਘਰ ਦੇ ਕੋਲੇ ਮੀਟਿੰਗ ਹੋਈ, ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਦੇਖੋ ਮੀਟਿੰਗ ਕਿਸ ਨੇ ਕੀਤੀ ਹੈ, ਕਿਹਨੇ ਬੁਲਾਈ ਆ। ਮੈਨੂੰ ਉਦੋਂ ਪਤਾ ਲੱਗਦਾ ਜਦੋਂ ਫੇਸਬੁੱਕ ਤੇ ਫੋਟੋਆਂ ਪੈ ਜਾਂਦੀਆਂ। ਸਾਡੀ ਪੁਰਾਣੇ ਵਰਕਰਾਂ ਦੀ ਸਰ ਪੁੱਛ ਪ੍ਰਤੀਤ ਹੀ ਬੰਦ ਕਰਤੀ ਇਹਨਾਂ ਨੇ, ਕਿਉਂਕਿ ਜ਼ਿਆਦਾ ਰੋਲ ਸਾਡੇ ਤੇ ਦਿੱਲੀ ਵਾਲੇ ਕਰਦੇ ਆ। ਮੈਂ ਇੱਕ ਦਿਨ ਦਿੱਲੀ ਵਾਲੇ ਨੂੰ ਕਿਹਾ, ਅਬਦੁਲ ਖਾਨ ਉਹਦਾ ਨਾਮ ਆ, ਸੁਣ ਲੈ ਧਿਆਨ ਨਾਲ, ਉਹ ਵੀ ਬੰਦਾ ਜਿੱਥੇ ਵੀ ਬੈਠਾ ਹੋਊ। ਕਹਿੰਦਾ ਅਰੇ ਮੈਡਮ ਮੇਰੇ ਕੋ ਕੰਮ ਕਰਨੇ ਦੋ। ਮੈਂ ਕਿਹਾ ਕਿਉਂ, ਭਾਂਡੇ ਮਾਂਜਦਾ? ਮੈਂ ਇੱਕ ਵਰਕਰ ਆ, ਮੈਂ ਪੰਜਾਬ ਦੀ ਲੀਡਰ ਆ, ਮੈਂ ਜੁਆਇੰਟ ਸੈਕਟਰੀ ਮਹਿਲਾ ਵਿੰਗ ਪੰਜਾਬ ਦੀ ਆ। ਮੈਂ ਕਿਹਾ ਤੈਨੂੰ ਮੇਰਾ ਫੋਨ ਸੁਣਨਾ ਪਊ। ਕਿਉਂ ਤੁਸੀਂ ਲੁੱਟਣ ਖੋਹਣ, ਕਿਉਂ ਤੁਸੀਂ ਸਾਡੀਆਂ ਗਰਦਨਾਂ ਮਰੋੜਨ ਲੱਗੇ ਹੋਏ ਹੋ? ਬੋਲਾ ਅਰੇ ਮੈਡਮ ਬਤਾਓ ਕਿਆ ਬਾਤ ਹੈ। ਮੈਂ ਆਖਿਆ ਪਾਰਟੀ ਬਚਾਉਣੀ ਹੈ ਬਚਾ ਲਓ, 227 ਚ ਗਈ। ਕਹਿੰਦਾ ਅਰੇ ਐਸੇ ਕੈਸੇ ਜਾਏਗੀ? ਮੈਂ ਕਿਹਾ ਮੈਂ ਬੈਠੀ ਆ ਨਾ, ਮੈਂ ਭਜਾਉਂਗੀ, ਮੈਂ ਲੈ ਕੇ ਵੀ ਆ ਸਕਦੀ ਹਾਂ, ਮੈਂ ਭਜਾ ਵੀ ਸਕਦੀ ਹਾਂ। ਦੇਖੋ ਸਰ, ਸਾਡਾ ਆਏ ਸਾਨੂੰ ਦਿਨ ਕਹਿ ਦਿੰਦੇ ਕੱਲ੍ਹ ਵਾਲੀ ਲਿਸਟ 'ਚ ਨਾਮ ਆਊਗਾ, ਫਲਾਨੀ ਲਿਸਟ 'ਚ, ਅਸੀਂ ਨਾਮ ਹੀ ਦੇਖਦੇ ਰਹਿ ਗਏ ਲਿਸਟਾਂ ਦੇ ਵਿੱਚ। ਇੱਕ ਕੱਲ੍ਹ ਲਿਸਟ ਆਈ ਆ, ਉਹ ਵੀ ਪੁਰਾਣੇ ਵਰਕਰਾਂ ਦੀ, ਉਹਨਾਂ ਨੂੰ ਚਾਰ ਚਾਰ ਅਹੁਦੇ, ਇੱਕ ਇੱਕ ਬੰਦੇ ਕੋਲੇ ਚਾਰ ਚਾਰ ਅਹੁਦੇ। ਕਿਉਂ? ਉਹਨਾਂ ਨੇ ਮੇਰੇ ਨਾਲੋਂ ਕੰਮ ਜ਼ਿਆਦਾ ਕਰਿਆ? ਕਿੱਥੇ ਮੈਂ ਇਕੱਲੀ ਫਿਰਦੀ ਸੀ, 10 ਕਿਲੋ ਦਾ ਪੋਸਟਰ ਚੱਕ ਕੇ ਸਰ 5 ਕਿਲੋ ਦੀ ਲੇਵੀ ਬਣਾ ਕੇ ਮੈਂ ਘਰੋਂ ਨਿਕਲਦੀ ਸੀ ਬਾਹਰ। ਮੇਰੇ ਹਸਬੈਂਡ ਆਰਮੀ ਚੋਂ ਰਿਟਾਇਰ ਹੋਏ ਆ, ਫਿਰ ਉਹ ਲੱਗੇ ਇੰਡੀਅਨ ਆਇਲ 'ਚ ਲੱਗੇ ਹੋਏ ਆ। ਉਹਨਾਂ ਨੇ ਮੈਨੂੰ ਡਿਊਟੀ ਛੱਡਣ ਤੋਂ ਪਹਿਲਾਂ ਕਹਿਣਾ, ਸੁਖ ਅਬ ਮੇਰੀ ਰੋਟੀ ਬਣਾ ਕੇ ਰੱਖ, ਮੇਰੇ ਫਲਾਨੇ ਕੱਪੜੇ ਰੈਡੀ ਰੱਖ, ਆਪਾਂ ਕੰਪੇਨ ਕਰਨ ਜਾਣਾ। ਅਸੀਂ ਦੋ ਜਣੇ ਪਾਗਲ ਹੋਏ ਫਿਰਦੇ ਸੀ, ਦੋ ਮੇਰੇ ਬੇਟੀਆਂ, ਉਹਨਾਂ ਨੂੰ ਵੀ ਮੈਂ ਵੇਲੇ ਕੁਵੇਲੇ ਨਾਲ ਲੈ ਕੇ ਜਾਂਦੀ ਸੀ। ਅੱਜ ਵੀ ਮੇਰੀਆਂ ਬੇਟੀਆਂ ਮੇਰੇ ਨਾਲ ਆਈਆਂ। ਤੇ ਕੀ ਗੱਲ ਸਰ, ਇਹ ਹੱਕ ਅਸੀਂ ਕਿਸੇ ਨੂੰ ਦੇਵਾਂਗੇ? ਦਿੱਲੀ ਵਾਲੇ ਕੌਣ ਹੁੰਦੇ ਆ?
ਉਹ ਕਹਿੰਦੇ ਤਜਰਬਾ ਉਹਨਾਂ ਨੂੰ, ਭਗਵੰਤ ਮਾਨ ਕਹਿੰਦੇ।
ਤਜਰਬਾ ਮਾਂ ਦੀ ਕੁੱਖੋਂ ਲੈ ਕੇ ਨਿਕਲੇ ਆ, ਮਾਂ ਦੀ ਕੁੱਖੋਂ ਲੈ ਕੇ ਨਿਕਲੇ, ਜਿਹੜਾ ਸਾਨੂੰ ਨਹੀਂ ਹੈ। ਅਸੀਂ ਵੀ ਪੜ੍ਹੇ ਲਿਖੇ ਆ, ਮੈਂ ਐਸਡੀ ਕਾਲਜ ਬਰਨਾਲੇ ਪੜ੍ਹੀ ਆ। ਉਹ ਅੱਜ ਬਾਠ ਵੀਰ ਆਇਆ ਹੋਇਆ, ਮੈਂ ਉਹਨਾਂ ਨੂੰ ਰਾਤ ਹੀ ਗੱਲ ਕਰੀ ਉਹਨਾਂ ਦੇ ਨਾਲ। ਮੈਂ ਕਿਹਾ ਵੀਰੇ ਵੱਧ ਤੋਂ ਵੱਧ, ਕਿਉਂਕਿ ਉਹਨਾਂ ਨਾਲ ਵੀ ਧੱਕਾ ਬਹੁਤ ਹੋਇਆ। ਉਹ ਇੱਕ ਇੰਨੇ ਅਸੀਂ ਜਾਣਦੇ, ਮੈਂ ਅੰਨਾ ਹਜ਼ਾਰਾਂ ਅੰਦੋਲਨ ਚੋਂ ਨਿਕਲੀ ਹੋਈ ਵਰਕਰ ਆ। ਅੱਜ ਮੇਰੀ ਪਿਤਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ ਜਿਹੜੇ ਤੁਹਾਨੂੰ ਗਵਾਹੀ ਦੇ ਦੇਣ ਵੀ ਮੇਰੀ ਬੇਟੀ ਅੰਨਾ ਹਜ਼ਾਰਾਂ ਅੰਦੋਲਨ 'ਚ ਜਾਂਦੀ ਸੀ। ਕੇਜਰੀਵਾਲ ਕੌਣ ਆ? ਉਹਨੇ ਤਾਂ ਅੰਨਾ ਹਜ਼ਾਰਾਂ ਨੂੰ ਖੂੰਜੇ ਲਾਤਾ ਤੇ ਪੰਜਾਬ ਨੂੰ ਖੂੰਜੇ ਲਾਉਣ ਲੱਗਿਆ।
ਮੈਂ ਤਾਂ ਇਹੀ ਕਹਿੰਦੀ ਹੁੰਦੀ ਵੀ ਮੈਂ ਕੇਜਰੀਵਾਲ ਨੂੰ ਨਹੀਂ ਜਾਣਦੀ, ਮੈਂ ਭਗਵੰਤ ਮਾਨ ਨੂੰ ਜਾਣਦੀ ਸੀ। ਸਾਡਾ ਪੰਜਾਬੀ ਮੁੰਡਾ ਸਾਡੇ ਲਈ ਸੋਚੂਗਾ। ਭਗਵੰਤ ਮਾਨ ਇੱਕ ਸੱਚੇ ਸੁੱਚੇ ਇਨਸਾਨ ਆ। ਮੈਂ ਕਹਿੰਦੀ ਆ ਸਰ, ਮਿਲਣਾ ਮੁਸ਼ਕਲ ਹੈ ਇਹੋ ਜਿਹਾ ਇਨਸਾਨ। ਬਹੁਤ ਵਧੀਆ ਇਨਸਾਨ ਆ, ਮੈਂ ਸਲੂਟ ਕਰਦੀ ਆ ਸੀਐਮ ਸਾਹਿਬ ਨੂੰ। ਪਰ ਮੈਨੂੰ ਇਹ ਨਹੀਂ ਪਤਾ ਲੱਗਦਾ ਸੀਐਮ ਸਾਹਿਬ ਨੇ ਸਾਹਮਣੇ ਹੱਥ ਕਿਉਂ ਬਣਾ ਲਏ ਦਿੱਲੀ ਵਾਲੇ।
ਪਰ ਤੁਹਾਨੂੰ ਲੱਗਦਾ ਵੀ ਹੁਣ ਚੱਲਦੀ ਹੈ ਭਗਵੰਤ ਮਾਨ ਦੀ?
ਸਰ ਮੈਨੂੰ ਜਦੋਂ ਸਾਡੀ ਤਾਂ ਸੁਣਦਾ ਨਹੀਂ ਕੋਈ, ਸਾਨੂੰ ਕੀ ਪਤਾ ਉਹਦੀ ਸੁਣਦਾ ਕਿ ਕੋਈ ਨਹੀਂ ਸੁਣਦਾ। ਜਦੋਂ ਸਾਡੀ ਨਹੀਂ ਸੁਣਦਾ ਕੋਈ, ਸਾਡੇ ਜਿਹੜੇ ਬੇੜਾ ਬਹਾਇਆ ਜ਼ਿਆਦਾ ਸਾਡੇ ਵਰਕਰਾਂ ਦਾ, ਜਿਹੜੇ ਸਾਡੇ ਆਪ ਦੇ ਜ਼ਿਲ੍ਹੇ ਦੇ ਆ ਜਾਂ ਹਲਕੇ ਦੇ ਆ, ਇਹਨਾਂ ਨੇ ਬੇੜਾ ਬਹਾਇਆ ਜ਼ਿਆਦਾ। ਜਦੋਂ ਰਿਪੋਰਟ ਹੀ ਨਹੀਂ ਸਹੀ ਦੇਣੀ ਸਰ।
ਕੀ ਮੰਨਦੇ ਹੋ, ਤੁਹਾਡੇ 'ਚ ਯੋਗਤਾ ਹੈ ਨਹੀਂ ਸੀ ਜਿਹੜੇ ਬੰਦੇ ਦਿੱਲੀੋਂ ਲਿਆ ਲਿਆ ਪਾਏ ਜਾ ਰਹੇ ਆ?
ਸਰ, ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਤੁਹਾਡਾ ਔਰ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ। ਮੈਂ ਤਾਂ ਇੱਕ ਬੇਨਤੀ ਕਰਦੀ ਹਾਂ ਮਾਨ ਸਾਹਿਬ ਨੂੰ ਵੀ ਮਾਨ ਸਾਹਿਬ, ਜਿੰਨਾ ਇਹ ਕੈਮਰਾ ਮਾਰਿਓ, ਇਹ ਵਲੰਟੀਅਰ ਤੁਹਾਡੇ ਧਿਆਨ 'ਚ ਹੋਣਗੇ ਔਰ ਤੁਹਾਨੂੰ ਯਾਦ ਵੀ ਹੋਣਗੇ ਵਲੰਟੀਅਰ ਕੌਣ ਨੇ। ਇਹ ਉਹ ਵਲੰਟੀਅਰ ਨੇ ਜਿਹੜੇ 85-85 ਹਜ਼ਾਰ ਤੱਕ ਵੋਟਾਂ ਤੇ ਤੁਹਾਨੂੰ ਜਿਤਾ ਸਕਦੇ ਨੇ, 92 MLA। ਕੀ ਉਹ ਅੱਜ ਉਹਨਾਂ ਤੇ ਵਿਸ਼ਵਾਸ ਨਹੀਂ ਰਿਹਾ? ਅੱਜ ਤੁਹਾਨੂੰ ਦੂਜੀਆਂ ਪਾਰਟੀਆਂ 'ਚੋਂ ਕੱਢੇ ਹੋਏ, ਤੁਸੀਂ ਕਹਿੰਦੇ ਸੀ ਵੀ ਸਾਨੂੰ ਦੂਜੀਆਂ ਪਾਰਟੀਆਂ ਦਾ ਕੂੜਾ ਨਹੀਂ ਚਾਹੀਦਾ, ਅੱਜ ਤੁਸੀਂ ਆਪਣੇ ਹੀਰੇ ਖੁੰਝੇ ਲਾ ਕੇ ਕੂੜੇ ਨੂੰ ਅੱਗੇ ਲਿਆ ਰਹੇ ਹੋ। ਮਾਨ ਸਾਹਿਬ ਦੀ ਵਰਡਿੰਗ ਸੀਗੀ, ਮੈਂ ਯਾਦ ਕਰਾ ਰਹੀ ਉਹਨਾਂ ਨੂੰ ਵੀ ਤੁਸੀਂ ਯਾਦ ਕਰੋ, ਤੁਹਾਡੇ ਹੀਰੇ ਤਾਂ ਬੈਠੇ ਸੜਕਾਂ ਤੇ ਰੁਲਦੇ ਨੇ, ਤੁਹਾਡੇ ਭੰਬੱਕੜ ਆ ਸੜਕਾਂ ਤੇ ਬੈਠੇ ਨੇ, ਤੇ ਤੁਹਾਡੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਕੱਢਿਆ ਹੋਇਆ ਕੂੜਾ, ਉਹਨਾਂ ਨੂੰ ਤੁਸੀਂ ਨਵੇਂ ਨਵੇਂ ਅਹੁਦੇ ਦੇ ਕੇ, ਵਧੀਆ ਚੇਅਰਮੈਨੀਆਂ ਦੇ ਕੇ ਨਾਲ ਦੀ ਨਾਲ ਰਾਤ ਨੂੰ ਸ਼ਾਮਲ ਕਰਾਉਂਦੇ ਹੋ, ਸਵੇਰੇ ਟਿਕਟਾਂ ਦੇ ਅਨਾਉਂਸ ਕਰ ਦਿੰਦੇ ਹੋ। ਉਹ ਕੂੜੇ ਨੂੰ ਤੁਸੀਂ ਟਿਕਟਾਂ ਅਨਾਉਂਸ ਕਰ ਰਹੇ ਹੋ। ਕੀ ਸਾਡੇ ਵਿੱਚ ਕੋਈ ਕਾਬਲੀਅਤ ਨਹੀਂ ਹੈਗੀ? ਤੁਸੀਂ ਯਾਦ ਹੋਣਾ 2013 ਦੇ ਵਿੱਚ ਸਨੌਰ ਹਲਕੇ ਦੇ ਵਿੱਚੋਂ ਮੈਂ ਕੱਲੀ ਪ੍ਰੀਤੀ ਸੀ ਜਿਹਨੇ ਝੰਡਾ ਚੱਕਿਆ ਸੀਗਾ, ਤੇ ਅੱਜ ਉਸੇ ਪ੍ਰੀਤੀ ਜਿਹੜੀ ਟਿਕਟ ਦੀ ਦਾਅਵੇਦਾਰ ਸੀ, ਤੁਸੀਂ ਲੋਕ ਸਭਾ ਇੰਚਾਰਜ, ਤੁਸੀਂ ਮੈਨੂੰ ਹਲਕੇ ਇੰਚਾਰਜ ਦਾ ਅਹੁਦਾ ਦਿੱਤਾ ਹੋਇਆ ਸੀਗਾ ਤੇ ਮੈਂ ਹਲਕੇ ਦੀ ਇੰਚਾਰਜ ਬਣੀ ਬੈਠੀ ਸੀ। ਅੱਜ ਤੁਸੀਂ ਐਮਸੀ ਵੇਲੇ ਮੈਨੂੰ ਪਤਾ ਲੱਗਿਆ ਜਦੋਂ ਐਮਸੀ ਦੀਆਂ ਟਿਕਟਾਂ ਹੋਈਆਂ ਨੇ, ਉਸ ਦਿਨ ਕਿਸੇ ਲੀਡਰ ਦੀ ਵਰਡਿੰਗ ਸੀਗੀ, ਉਹਦੇ ਪੱਲੇ ਕੀ ਹੈ? ਉਹ ਤੂੰ ਤਾਂ ਖੁਦ ਪੈਰਾਸ਼ੂਟ ਆ ਕੇ ਟਿਕਟ ਲੈ ਕੇ ਬੈਠ ਗਿਆ ਤੇ ਤੂੰ ਸਾਡੇ ਪੱਲੇ ਪੁੱਛਦਾ। ਜੇ ਸਾਡੇ ਪੱਲੇ ਸੀ ਨਾ ਤੇ ਅੱਜ ਤੂੰ ਵੀ ਐਮਐਲਏ ਬਣਿਆ ਬੈਠਾ ਏ। ਤੂੰ ਵੀ ਐਮਐਲਏ ਨਹੀਂ ਸੀ ਬਣਦਾ। ਇਹ ਸਾਡੀ ਕੀਤੀ ਹੋਈ ਮਿਹਨਤ, ਆਮ ਆਦਮੀ ਪਾਰਟੀ ਸੀ ਨਾ ਜਿਹੜੀ, ਅੱਜ ਉਹ ਸਿਰਫ ਆਦਮੀਆਂ ਦੀ ਰਹਿ ਗਈ ਏ, ਔਰਤਾਂ ਦੀ ਨਹੀਂ ਰਹੀ। ਤੇ ਘਰੇ ਜਾ ਕੇ ਪਾਣੀ ਦਾ ਗਲਾਸ ਪੀ ਕੇ ਪੁੱਛ ਕੇ ਦੇਖਿਓ, ਔਰਤ ਤੋਂ ਬਿਨਾਂ ਤੁਹਾਨੂੰ ਉਹ ਵੀ ਨਹੀਂ ਮਿਲਣਾ। ਤੁਸੀਂ ਪੰਜਾਬ ਸਾਂਭਣ ਨੂੰ ਫਿਰਦੇ ਹੋ, ਸ਼ਰਮ ਆਣੀ ਚਾਹੀਦੀ ਹੈ।
ਕੀ ਤੁਸੀਂ ਲੰਮੇ ਸਮੇਂ ਤੋਂ ਅਕਾਲੀ ਕਾਂਗਰਸ ਦੇ ਵਰਕਰਾਂ ਨਾਲ ਵੀ ਲੜੇ ਹੋ, ਠੀਕ ਹੈ, ਲੜ ਲੜ ਕੇ ਤੁਸੀਂ ਸਰਕਾਰ ਬਣਾਈ ਹੈ, ਉਹ ਟੀਚਰਾਂ ਕਰਦੇ ਆ ਤੁਹਾਨੂੰ ਅੱਜ?
ਬਿਲਕੁਲ ਕਰਦੇ ਨੇ ਜੀ। ਜਦੋਂ ਕੋਈ ਸਮਾਂ ਸੀ ਜਦੋਂ ਸਾਨੂੰ ਟੋਪੀਆਂ ਵਾਲੇ, ਕੂਚੀ ਵਾਲੇ ਕਹਿ ਕੇ, ਯਾਦ ਹੋਣਾ ਜਦੋਂ ਐਮਪੀ ਦੀ ਟਿਕਟ ਅਸੀਂ ਜਿੱਤੇ ਸੀਗੇ ਨਾ, ਤਾਂ ਲੋਕ ਕਹਿੰਦੇ ਸੀ ਸ਼ਰਾਬੀ ਝੰਡਾ।
ਅਸੀਂ ਉਹ ਗੱਲਾਂ ਬਰਦਾਸ਼ਤ ਕੀਤੀਆਂ ਨੇ। ਅਸੀਂ ਆਪਣੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਕੱਢ ਕੇ ਅਸੀਂ ਪਾਰਟੀ ਦੇ ਪਿੱਛੇ ਪੈਸਾ ਖਰਚਿਆ। ਕੋਈ ਕਹਿੰਦਾ ਸਾਡੀ ਮਾਂ ਪਾਰਟੀ, ਕੋਈ ਕਹਿੰਦਾ ਸਾਡੀ ਪਿਓ ਪਾਰਟੀ, ਪਰ ਇਹ ਪਾਰਟੀ ਤਾਂ ਅਸੀਂ ਆਪਣੇ ਬੱਚਿਆਂ ਵਾਂਗੂ ਪਾਲੀ ਏ ਤੇ ਕੋਈ ਮਾਂ ਆਪਣੇ ਬੱਚਿਆਂ ਬਾਰੇ ਮਾੜਾ ਨਹੀਂ ਸੋਚਦੀ। ਪਰ ਅੱਜ ਸਾਨੂੰ ਇਸ ਪਾਰਟੀ ਬਾਰੇ ਮਜਬੂਰਨ ਸੜਕ ਤੇ ਬੈਠਣਾ ਪਿਆ। ਕਿਉਂ? ਕਿਉਂਕਿ ਅਸੀਂ ਧਰਨਿਆਂ ਚੋਂ ਨਿਕਲੇ ਹੋਏ ਹਾਂ ਤੇ ਸਾਨੂੰ ਇੱਕ ਆਸ ਸੀ ਸ਼ਾਇਦ ਇੱਕ ਧਰਨਾ ਸਾਡਾ ਇਹ ਵਾਲਾ ਸਾਡੀ ਪਾਰਟੀ ਦੇ ਅੱਖਾਂ ਖੋਲ ਦੇ, ਸ਼ਾਇਦ ਉਹ ਪੁਰਾਣੀਆਂ ਗੱਲਾਂ ਯਾਦ ਆ ਜਾਣ, ਨੀਂਦ 'ਚ ਸੁੱਤੇ ਹੋਏ ਸਾਡੇ ਲੀਡਰਾਂ ਦੀ ਸ਼ਾਇਦ ਨੀਂਦ ਖੁੱਲ ਜੇ, ਪਰ ਲੱਗਦਾ ਨਹੀਂ। ਕਿਉਂ? ਕਿਉਂਕਿ ਅਸੀਂ ਆਪਣੇ ਹਲਕੇ ਦੇ ਵਿੱਚੋਂ, ਆਪਣੇ ਜ਼ਿਲ੍ਹੇ ਦੇ ਵਿੱਚੋਂ, ਤੁਹਾਨੂੰ ਯਾਦ ਹੈ ਕੱਲ੍ਹ ਹੀ ਇੱਕ ਲਿਸਟ ਆਈ ਹੈ, ਉਸ ਲਿਸਟ ਦੇ ਵਿੱਚ ਕੁਝ ਨਾਮ ਆਏ ਨੇ। ਉਸ ਲਿਸਟ ਦੇ ਵਿੱਚੋਂ ਕੀ ਗੱਲ, ਜੇ ਤਾਂ ਐਮਐਲਏ ਦੀ ਟਿਕਟ ਚਾਹੀਦੀ ਹੈ ਤਾਂ ਮੈਂ, ਜੇ ਚੇਅਰਮੈਨ ਹੀ ਚਾਹੀਦੀ ਹੈ ਤਾਂ ਮੈਂ, ਜੇ ਸੈਕਟਰੀ ਲੱਗਣਾ ਤਾਂ ਮੈਂ, ਜੇ ਜ਼ਿਲ੍ਹਾ ਪ੍ਰਧਾਨ ਲੱਗਣਾ ਤਾਂ ਮੈਂ। ਉਹ ਅਸੀਂ ਤੁਹਾਨੂੰ ਅੱਗੇ ਭੇਜਿਆ ਸੀ ਵੀ ਸਾਡੇ ਵਰਕਰਾਂ ਦਾ ਖਿਆਲ ਰੱਖਿਓ, ਤੁਸੀਂ ਤਾਂ ਭੰਡਾਰ ਤੇ ਬੈਠ ਕੇ ਮੈਂ ਮੈਂ ਬੱਕਰੀ ਵਾਂਗੂ ਕਰਨ ਲੱਗ ਗਏ। ਦੱਸੋ ਮੈਨੂੰ ਕੀ ਗੱਲ, ਤੁਹਾਨੂੰ ਇੰਨੀ ਨਹੀਂ ਪਤਾ ਲੱਗਦਾ ਵੀ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਹੋਰ ਵਲੰਟੀਅਰ ਵੀ ਹੈਗੇ ਨੇ? ਜੇ ਇੱਕ ਇੱਕ ਬੰਦਾ 10-10 ਅਹੁਦੇ ਲੈ ਕੇ ਬੈਠ ਜਾਏਗਾ ਤਾਂ ਕੀ ਭਗਵੰਤ ਮਾਨ ਸਾਹਿਬ ਨੂੰ ਨਹੀਂ ਸੋਚਣਾ ਚਾਹੀਦਾ, ਕੇਜਰੀਵਾਲ ਨੂੰ ਨਹੀਂ ਸੋਚਣਾ ਚਾਹੀਦਾ ਵੀ ਇੱਕ ਬੰਦੇ ਨੂੰ ਮੈਂ 10 ਅਹੁਦੇ ਦੇ ਰਿਹਾ ਤੇ 9 ਬੰਦੇ ਮੇਰੇ ਰੋ ਰਹੇ ਨੇ, 9 ਵਲੰਟੀਅਰ ਮੇਰੇ ਰੋ ਰਹੇ ਨੇ, ਕਿਉਂ ਨਾ ਇੱਕ ਇੱਕ ਅਹੁਦਾ ਮੈਂ ਉਹਨਾਂ ਨੂੰ ਦੇ ਕੇ ਤੇ 9 ਵਲੰਟੀਅਰ ਹੋਰ ਸੈੱਟ ਕਰ ਲਾਂ ਤੇ ਆਪਣੀ ਜੜ ਮਜ਼ਬੂਤ ਕਰੀਏ ਤਾਂ ਕਿ ਅਸੀਂ 27 ਵੀ ਜਿੱਤੀਏ। ਪਰ ਮੈਨੂੰ ਨਹੀਂ ਲੱਗਦਾ ਇਹ ਬਾਈ ਜੀ ਪੂਰੀ ਕਰ ਲੈਣਗੇ, 5 ਸਾਲ ਹੀ ਪੂਰੇ ਹੋ ਜਾਣਗੇ। ਜੋ ਤਰੀਕਾ ਸਾਡੇ ਵਲੰਟੀਅਰ ਨਾਲ ਹੋ ਰਿਹਾ, ਵਲੰਟੀਅਰ ਤਾਂ ਰੋ ਰਹੇ ਨੇ ਇਹਨਾਂ ਦੀ ਜਾਨ ਨੂੰ। ਔਰ ਕਹਿੰਦੇ ਨੇ ਦੁਖੀ ਬੰਦੇ ਨੂੰ ਸਤਾਣਾ ਨਹੀਂ ਚਾਹੀਦਾ, ਦੁਖੀ ਦੀ ਬਦਦੁਆ ਬਹੁਤ ਮਾੜੀ ਹੁੰਦੀ ਏ। ਤੇ ਜੇ ਇਹ ਵਰਕਰ ਦੀ ਬਦਦੁਆ ਲੱਗ ਗਈ ਨਾ, ਮੈਨੂੰ ਨਹੀਂ ਲੱਗਦਾ ਤੁਸੀਂ ਪੰਜਾਬ ਦੀਆਂ ਗੱਲਾਂ ਕਰਦੇ, ਤੁਸੀਂ ਆਪਣੇ ਘਰ ਸਾਂਭਣ ਜੋਗੇ ਵੀ ਰਹਿ ਜਾਓਗੇ।
ਕੰਮ ਜਿਹੜੀਆਂ ਉਮੀਦਾਂ ਨਾਲ ਤੁਸੀਂ ਸਰਕਾਰ ਬਣਾਈ, ਲੋਕਾਂ ਦੇ ਤਾਨੇ ਮਿਹਣੇ ਸਹੇ, ਝਿੜਕਾਂ ਸਹੀਆਂ, ਲੜੇ, ਉਹ ਉਮੀਦਾਂ ਤੇ ਕੁਝ ਹੋਇਆ?
ਦੇਖੋ ਜੀ, ਕਹਿੰਦੇ ਉਮੀਦ ਤਾਂ ਆਪਾਂ ਬੜੀਆਂ ਵੱਡੀਆਂ ਵੱਡੀਆਂ ਲੈ ਕੇ ਆਏ ਸੀ ਅਸੀਂ, ਬਦਲਾਵ। ਅਸੀਂ ਤਾਂ ਸੋਚਦੇ ਸੀ ਪਤਾ ਨਹੀਂ ਕਿਹੜਾ ਬਦਲਾਵ ਹੋ ਜੂ। ਸਾਨੂੰ ਕਹਿੰਦੇ ਹੁੰਦੇ ਸੀਗੇ ਜਦੋਂ ਅਸੀਂ ਲੋਕਾਂ 'ਚ ਜਾ ਕੇ ਪ੍ਰਚਾਰ ਕਰਦੇ ਸੀ, ਤੁਹਾਡੇ ਘਰ ਬੈਠਿਆਂ ਦੇ ਕੰਮ ਹੋਇਆ ਕਰਨਗੇ। ਲੋਕਾਂ ਦਾ ਤਾਂ ਸਾਨੂੰ ਪਤਾ ਨਹੀਂ, ਪਰ ਸਾਡੇ ਖੁਦ ਦੇ ਕੰਮ ਹੀ ਨਹੀਂ ਹੁੰਦੇ,
ਤੁਹਾਡੇ ਆਪਣੇ ਨਹੀਂ ਹੋ ਰਹੇ।
ਸਾਡੇ ਕੰਮ ਹੀ ਨਹੀਂ ਹੁੰਦੇ। ਅਸੀਂ ਆਪਣੇ ਦਮ ਤੇ ਆਪਣੇ ਕੰਮ ਕਰਵਾ ਰਹੇ ਹਾਂ। ਜੇ ਅਸੀਂ ਪਾਰਟੀ ਦਾ ਨਾਂ ਲੈ ਕੇ ਜਾਂਦੇ ਹਾਂ ਨਾ ਕੰਮ ਕਰਾਉਣ ਵਾਸਤੇ, ਤਾਂ ਪਾਰਟੀ ਦੇ ਵਿੱਚ ਪਹਿਲਾਂ ਹੀ, ਦਫ਼ਤਰਾਂ ਦੇ ਵਿੱਚ ਪਹਿਲਾਂ ਹੀ ਕਿਹਾ ਹੁੰਦਾ, ਆ ਫਲਾ ਲਓ ਜੀ, ਆ ਫਲਾਣਾ ਬੰਦਾ ਆਏਗਾ। ਇੱਕ ਪਾਸੇ ਸਾਡੇ ਸਾਹਮਣੇ ਫੋਨ ਕੀਤਾ ਜਾਂਦਾ ਜੀ, ਤੁਹਾਡੇ ਕੋਲ ਮੈਂ ਪ੍ਰੀਤੀ ਮੈਡਮ ਭੇਜ ਰਹੀ ਹਾਂ ਜੀ, ਇਹਦਾ ਕੰਮ ਕਰ ਦਿਓ। ਪ੍ਰੀਤੀ ਮੈਡਮ ਗੇਟ ਤੋਂ ਖੋਲ ਕੇ ਬਾਹਰ ਵੀ ਨਹੀਂ ਹੁੰਦੀ, ਨਾਲ ਹੀ ਫੋਨ ਚਲਾ ਜਾਂਦਾ, ਨਹੀਂ ਜੀ ਇਹਦਾ ਕੰਮ ਨਹੀਂ ਕਰਨਾ, ਉਹਦੇ ਕੋਲ ਵਰਲਡ ਰੱਖੇ ਹੋਏ ਨੇ, ਚੂੜੀ ਢਿੱਲੀ ਕਰ ਦਿਓ, ਚੂੜੀ ਟਾਈਟ ਕਰ ਦਿਓ। ਹੁਣ ਸਾਨੂੰ ਪੰਜਾਬੀਆਂ ਨੂੰ ਕੀ ਪਤਾ ਵੀ ਚੂੜੀ ਢਿੱਲੀ ਦਾ ਕੀ ਮਤਲਬ ਹੁੰਦਾ ਤੇ ਟਾਈਟ ਦਾ ਕੀ ਮਤਲਬ ਹੈ। ਉਹ ਤਾਂ ਦਫ਼ਤਰ ਜਾ ਕੇ ਹੀ ਪਤਾ ਲੱਗਦਾ, ਜਦੋਂ ਅਫਸਰ 4 ਘੰਟੇ ਦਰਵਾਜ਼ਾ ਹੀ ਨਹੀਂ ਖੋਲਦਾ ਸਰ, ਉੱਥੇ ਕੋਈ ਗੱਲ ਹੀ ਨਹੀਂ ਸੁਣਦੇ। ਕੋਈ ਗੱਲ ਨਹੀਂ ਮੈਡਮ, ਹੋ ਜਾਏਗਾ, ਹੋ ਜਾਏਗਾ, ਅਜੇ ਤੱਕ ਨਹੀਂ ਹੁੰਦਾ। ਸਾਲ ਬਣੀ ਤੋਂ ਬਾਅਦ ਹੀ, ਸਾਡੀ ਸਰਕਾਰ ਬਣੀ ਨੂੰ ਸਾਲ ਹੋਇਆ ਸੀਗਾ ਤੇ ਮੇਰੀ ਹੀ ਵਾਰਡ ਦੇ ਵਿੱਚ ਮੈਂ ਖੁਦ ਸਨੌਰ ਦੇ ਵਿੱਚ ਧਰਨਾ ਲਾਇਆ ਸੀਗਾ ਆਪਣੀ ਸਰਕਾਰ ਦੇ ਪ੍ਰਸ਼ਾਸਨ ਦੇ ਖਿਲਾਫ। ਉਹ ਨੌਬਤ ਕਿਉਂ ਆਈ ਸੀ?
ਜਦੋਂ ਬਿਜਲੀ ਅੰਦੋਲਨ ਸੀਗਾ ਤੇ ਅਸੀਂ ਬਿਜਲੀ ਅੰਦੋਲਨ ਦਾ ਪ੍ਰਚਾਰ ਕਰ ਰਹੇ ਸੀ, ਤਾਂ ਅਕਾਲੀ ਕਾਂਗਰਸੀਆਂ ਨੇ ਬਿਜਲੀ ਅੰਦੋਲਨ ਦੇ ਪ੍ਰਚਾਰ ਵਾਲੇ ਪਰਚੇ ਸਾਡੇ ਚੱਕ ਕੇ ਸਾਡੇ ਮੂੰਹ ਤੇ ਫੈਂਕੇ ਸੀ। ਕਿਹੜੀ ਝਾੜੂ ਸਰਕਾਰ ਦੀਆਂ ਗੱਲਾਂ ਕਰਦੇ ਹੋ ਤੁਸੀਂ? ਕਹਿੰਦੇ ਕੋਈ ਸਰਕਾਰ ਨਹੀਂ ਆਂਦੀ। ਜਿੱਦਣ ਸਰਕਾਰ ਆ ਗਈ, ਉਹੀ ਬੰਦੇ ਨਜਾਇਜ਼ ਕਬਜ਼ਾ ਮੇਰੇ ਘਰ ਦੇ ਕੋਲ ਜਾ ਕੇ ਮੇਰੀ ਹੀ ਵਾਰਡ ਦੇ ਵਿੱਚ ਕਰਨ ਲੱਗ ਗਏ। ਜਦੋਂ ਮੈਂ ਉਸ ਨਜਾਇਜ਼ ਪਰਚੇ ਕਬਜ਼ੇ ਨੂੰ ਰੋਕਿਆ ਤਾਂ ਇਹਨਾਂ ਨੇ ਮੇਰੇ ਉੱਪਰ ਸ਼ਰੇਆਮ ਥਾਣੇ ਦੇ ਵਿੱਚ ਕੰਪਲੇਂਟ ਕੀਤੀ। ਜਿਸ ਬੰਦਾ ਨਜਾਇਜ਼ ਪਰਚਾ ਕਰ ਰਿਹਾ ਸੀ, ਉਹ ਤੇਲ ਦੀ ਬੋਤਲ ਲੈ ਕੇ ਕੋਠੇ ਤੇ ਚੜ ਗਿਆ ਕਿ ਮੈਂ ਪ੍ਰੀਤੀ ਦੇ ਸਿਰੇ ਲੱਗ ਕੇ ਮਰ ਰਿਹਾ। ਕਿਉਂ? ਪ੍ਰੀਤੀ ਨੇ ਗਲਤ ਕਬਜ਼ਾ ਹੋਣ ਤੋਂ ਹਟਾਇਆ, ਇਸ ਕਰਕੇ। ਉਹਦੀ ਅੱਜ ਤੱਕ ਕੋਈ, ਅੱਜ ਵੀ ਥਾਣੇ ਦੇ ਵਿੱਚ ਕੰਪਲੇਂਟ ਪਈ ਹੈ, ਕੋਈ ਸੁਣਵਾਈ ਨਹੀਂ। ਔਰ ਸ਼ਰੇਆਮ ਨਜਾਇਜ਼ ਕਬਜ਼ਾ ਹੋ ਰਿਹਾ ਸੀ, ਉਸ ਦੇ ਖਿਲਾਫ ਮੈਂ ਧਰਨਾ ਲਗਾਇਆ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਅਸੀਂ ਅੱਜ ਘਰ ਕਿਉਂ ਬੈਠੇ ਹਾਂ? ਸਨੌਰ ਹਲਕੇ ਦੇ ਵਿੱਚੋਂ ਇੱਕ ਇਕੱਲੀ ਪ੍ਰੀਤੀ ਸੀ ਜਿਹਨੇ ਪਾਰਟੀ ਦੀ ਆਵਾਜ਼ ਬੁਲੰਦ ਕੀਤੀ ਸੀ। ਜਿੱਦਣ ਐਮਸੀ ਟਿਕਟਾਂ ਵੰਡੀਆਂ, ਕੀ ਅਸੀਂ ਇਸ ਲਾਇਕ ਵੀ ਨਹੀਂ? ਐਮਐਲਏ ਦੀ ਟਿਕਟ ਦੀ ਦਾਅਵੇਦਾਰ ਇੱਕ ਐਮਸੀ ਦੀ ਟਿਕਟ ਤੇ ਇਹਨਾਂ ਨੇ ਲਿਆ ਕੇ ਖੜੀ ਕਰਤੀ। ਤੇ ਜਿੱਦਣ ਐਮਸੀ ਦੀਆਂ ਟਿਕਟਾਂ ਦਿੱਤੀਆਂ, ਕੋਈ ਬਾਤ ਨਹੀਂ ਮੈਡਮ, ਹੋ ਰਿਹਾ ਮੈਡਮ, ਹੋ ਰਿਹਾ। ਤਾਂ ਮੈਨੂੰ ਨਹੀਂ ਸਮਝ ਲੱਗਦੀ ਕਿ ਇਹਨਾਂ ਨੂੰ ਵਲੰਟੀਅਰ ਦਿਖੇ ਨਹੀਂ। ਇਹਨਾਂ ਨੇ ਅੱਧਾ ਘੰਟਾ ਪਹਿਲਾਂ ਰਾਤ ਨੂੰ 8:30 ਵਜੇ ਚੋਰੀ ਟਿਕਟਾਂ ਦਿੱਤੀਆਂ ਅਕਾਲੀ ਕਾਂਗਰਸੀਆਂ ਦੇ ਪੈਰੀ ਹੱਥ ਲਾ ਲਾ ਕੇ। ਜਾਂ ਤਾਂ ਉਹਦੇ ਵਿੱਚ ਰਿਸ਼ਵਤ ਚੱਲੀ, ਪੈਸਾ ਚੱਲਿਆ ਜੋ ਸਾਡੇ ਕੋਲ ਨਹੀਂ ਸੀ। ਮੈਨੂੰ ਇਹ ਦੱਸਿਆ ਜਾਵੇ ਵੀ ਜਿਹੜੀ ਇਹਨਾਂ ਨੇ ਐਮਸੀ ਟਿਕਟਾਂ ਦੇ ਵਿੱਚ ਅੱਧਾ ਘੰਟਾ ਪਹਿਲਾਂ ਅਕਾਲੀ ਕਾਂਗਰਸੀਆਂ ਨੂੰ ਟਿਕਟਾਂ ਦਿੱਤੀਆਂ ਨੇ, ਉਹ ਕਿਸ ਲਾਲਚ 'ਚ ਦਿੱਤੀਆਂ ਨੇ? ਉਹਦੇ ਵਿੱਚ ਕੁਛ ਨਾ ਕੁਛ ਤਾਂ ਗੱਲ ਹੋਏਗੀ ਨਾ। ਦੂਜੀ ਪਾਰਟੀ ਦੇ ਵਿੱਚ ਐਮਐਲਏ ਨੇ, ਅਕਾਲੀਆਂ 'ਚ, ਕਾਂਗਰਸੀਆਂ 'ਚ, ਅੱਧਾ ਘੰਟਾ ਪਹਿਲਾਂ ਅਸੀਂ ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾ ਰਹੇ, ਨਾਲ ਦੀ ਨਾਲ ਐਮਸੀ ਟਿਕਟ ਦੇ ਰਹੇ ਹਾਂ। ਔਰ ਲੋਕ ਕਹਿੰਦੇ ਅਸੀਂ ਤਾਂ ਇਹਨਾਂ ਨੂੰ ਐਮਸੀ ਬਣਾਇਆ ਹੀ ਨਹੀਂ, ਇਹ ਤਾਂ ਥੋਪੇ ਹੋਏ ਨੇ। ਲੋਕ ਅੱਜ ਵੀ ਸਾਡੇ ਦਰਵਾਜ਼ੇ ਖੜਕਾਉਂਦੇ ਨੇ ਕਿ ਤੁਸੀਂ ਆਮ ਆਦਮੀ ਪਾਰਟੀ ਵਾਲੇ ਹੋ ਭਾਈ, ਸਾਡੇ ਕੰਮ ਕਰਾਓ। ਪਰ ਅਸੀਂ ਕਿਵੇਂ ਕੰਮ ਕਰਾਈਏ, ਸਾਡੇ ਕੋਲ ਅਹੁਦਾ ਹੀ ਨਹੀਂ। ਬਿਨਾਂ ਸਟੈਂਪ ਤੋਂ ਕੋਈ ਕੰਮ ਨਹੀਂ ਹੁੰਦੇ। ਕੋਈ ਅਫਸਰ ਵੀ ਅਹੁਦਾ ਪੁੱਛ ਕੇ ਅੰਦਰ ਆਣ ਦਿੰਦਾ ਹੈ।
ਦਿੱਲੀ ਵਾਲੇ ਤੁਹਾਡੇ ਤੋਂ ਵੱਧ ਸਿਆਣੇ ਆ ਜਿਹੜੇ ਉਹਨਾਂ ਨੂੰ ਲਿਆਂਦਾ ਜਾ ਰਿਹਾ।
ਵੀਰ ਜੀ, ਦਿੱਲੀ ਵਾਲੇ ਜੇ ਸਿਆਣੇ ਨੇ ਤਾਂ ਦਿੱਲੀ ਕਿਉਂ ਹਾਰੇ ਨੇ? ਜੇਕਰ ਦਿੱਲੀ ਵਾਲੇ ਸਿਆਣੇ ਨੇ ਤਾਂ ਦਿੱਲੀ ਕਿਉਂ ਹਾਰੇ ਨੇ? ਉਹਨਾਂ ਕੋਲ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਬਾਹਰ ਆ ਕੇ ਤਾਂ ਸਾਨੂੰ ਮੱਤਾਂ ਦਿੰਦੇ ਨੇ, ਆਪਣਾ ਘਰ ਤਾਂ ਸਾਂਭ ਨਹੀਂ ਸਕੇ। ਅੱਜ ਮਿਹਨਤ ਕਰਨ ਦੀ ਸਾਨੂੰ ਦਿੱਲੀ ਲੋੜ ਹੈ, ਉਹ ਗੱਲਾਂ ਯਾਦ ਕਰਨ ਦੀ ਲੋੜ ਹੈ ਵੀ ਅਸੀਂ ਇੱਥੇ ਸਾਡੀਆਂ ਕੀ ਕਮੀਆਂ ਰਹੀਆਂ ਨੇ, ਅਸੀਂ ਕਿਉਂ ਹਾਰੇ ਆ। ਇਹ ਆ ਕੇ ਉਲਟਾ ਸਾਨੂੰ ਜਿੱਤੇ ਹੋਏ, ਇੱਕ ਤਾਂ ਬੈਠਾ ਗੱਦੀ ਤੇ, ਗੱਦੀ ਤੇ ਬੈਠੇ ਵਾਲੇ ਨੂੰ ਕੀ ਦੱਸ ਰਿਹਾ ਵੀ ਗੱਦੀ ਤੇ ਕਿਵੇਂ ਬੈਠਣਾ ਹੈ? ਜਿਹੜਾ ਗੱਦੀ ਤੋਂ ਹਟਾ ਕੇ ਪਰਾਂ ਸੁੱਟ ਦਿੱਤਾ ਨਾ, ਉਹਨੂੰ ਦੱਸਣ ਵੀ ਤੇਰੇ 'ਚ ਇਹ ਕਮੀਆਂ ਸੀ ਤਾਂ ਤੂੰ ਗੱਦੀ ਤੇ ਬੈਠਾ ਉਤਰਿਆ ਏ, ਇਸ ਗਲਤੀ ਨੂੰ ਸੁਧਾਰ ਤੇ ਦੁਬਾਰਾ ਇਸ ਗੱਦੀ ਤੇ ਆ। ਰਹੀ ਗੱਲ ਗਰੰਟੀਆਂ ਦੀ, ਅਸੀਂ ਗਰੰਟੀਆਂ ਤਾਂ ਵੱਡੀਆਂ ਵੱਡੀਆਂ ਦਿੱਤੀਆਂ, ਪਰ ਉਹਨਾਂ ਚੋਂ ਪੂਰੀਆਂ ਕਿਹੜੀਆਂ ਕੀਤੀਆਂ?
ਉਹ ਲੇਡੀ ਦੀ ਗਾਰੰਟੀ ਸਰ ਹਜੇ ਤੱਕ ਨਹੀਂ ਪੂਰੀ ਹੋਈ। ਉਹ ਲੇਡੀ ਜੀ ਦੀ 1-1000 ਰੁਪਏ ਦੀ ਗਾਰੰਟੀ ਲਾਈ ਸੀ ਨਾ, ਉਹ ਜਦੋਂ ਹੁਣ ਵੀ ਮੈਂ ਗਲੀ 'ਚ ਨਿਕਲਦੀ ਆ ਜਾਂ ਕਿਤੇ ਵੀ ਮੈਂ ਜਾਂਦੀ ਆ, ਭੈਣ ਜੀ ਤੁਹਾਡੀ ਪਾਰਟੀ ਨੇ 1000 ਰੁਪਇਆ ਨਹੀਂ ਦਿੱਤਾ। ਮੈਂ ਕਹੂੰਗੀ ਕੋਈ ਨਹੀਂ ਮਾਂ, ਉਹ ਵੀ ਮਿਲ ਜੂਗਾ। ਮੈਨੂੰ ਇੰਨਾ ਗੱਲ ਕਹਿ ਕੇ ਉਹਨਾਂ ਤੋਂ ਖਹਿੜਾ ਛਡਾਉਣਾ ਪੈਂਦਾ।
ਫਾਰਮ ਤੁਹਾਡੇ ਤੋਂ ਭਰਾਉਂਦੇ ਰਹਿ ਗਏ ਹੈ।
ਫਾਰਮ ਅਸੀਂ ਭਰਦੇ ਰਹਿ ਗਏ। ਫੇਰ ਦੇਖੋ ਸਰ, ਜਦੋਂ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਬਣਨ ਨਹੀਂ ਸੀ ਦਿੰਦੇ ਦਿੱਲੀ ਵਾਲੇ, ਮੈਂ ਸ਼ਰੇਆਮ ਨਾਮ ਲੈਣੀ ਆ ਆਪਣਾ।
ਲੋਕ ਜਵਾਬ ਸਾਨੂੰ ਪੁੱਛਦੇ ਨੇ।
ਕੇਜਰੀਵਾਲ ਸਾਰੇ ਨਹੀਂ ਸੀ ਬਣਨ ਦਿੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਇਹ। ਅਸੀਂ ਸੰਗਰੂਰ ਧਰਨੇ ਵੀ ਲਾਏ ਆ, ਅਸੀਂ ਬੰਦਿਆਂ ਕੋਲੇ ਵੀ ਗਏ ਆ। ਉਹ ਕਹਿੰਦੇ ਸੀ ਕਿ ਜਦੋਂ ਮੈਂ ਪ੍ਰਚਾਰ ਕਰਦੀ ਸੀ ਵੀ ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਕਹਿੰਦੇ ਸੀ, "ਅਰੇ ਉਸਕਾ ਨਾਮ ਨਹੀਂ ਲੈਣਾ।" ਮੈਂਨੇ ਬੋਲਾ, "ਕਿਉਂ?" "ਸੰਦੀਪ ਪਾਠਕ ਗੁੱਸੇ ਹੋ ਜਾਊਗਾ।" ਤੇ ਅੱਜ ਸੰਦੀਪ ਪਾਠਕ ਕਿੱਥੇ ਆ? ਅੱਜ ਕਿਹੜੀ ਕੁਰਸੀ ਤੇ ਬੈਠਾ ਉਹ? ਤੇ ਜਿਹੜੀ ਨਾਮ ਲੈਂਦੀ ਸੀ, ਉਹ ਕਿਹੜੀ ਦਰੀ ਤੇ ਬੈਠੀ ਆ? ਸਾਨੂੰ ਦੁੱਖ ਆ ਸਰ, ਅੱਜ ਬਹੁਤ ਦੁੱਖ ਆ। ਅਸੀਂ ਦੁੱਖ ਦੇ ਮਾਰੇ ਆਏ ਆ। ਅਸੀਂ ਪਾਰਟੀ ਦੇ ਵਿਰੋਧੀ ਬੰਦੇ ਨਹੀਂ, ਅਸੀਂ ਉਹਦੀਆਂ ਜਿਹੜੀਆਂ ਨੀਤੀਆਂ ਉਹਦੇ ਵਿਰੁੱਧ ਆਏ ਆ। ਸਾਨੂੰ ਮਤਲਬ ਦਿੱਲੀ ਦਾ ਰਾਜ ਨਹੀਂ ਚਾਹੀਦਾ ਸਰ, ਸਾਨੂੰ ਪੰਜਾਬ ਦਾ ਰਾਜ ਚਾਹੀਦਾ। ਪੰਜਾਬ ਦੇ ਵਿੱਚ ਵਰਕਰ BA, BEd, MEd educated ਬਹੁਤ ਆ, ਮੁੰਡੇ ਕੁੜੀਆਂ। ਇਹ ਜਿਹੜੇ ਦਿੱਲੀ ਵਾਲੇ ਕਾਗਜ਼ ਪੱਤਰ ਸਾਡੇ ਭਰਦੇ ਆ, ਇਹ ਸਾਡਾ ਮੁੰਡਾ ਵੀ ਭਰ ਸਕਦਾ ਬੈਠ ਕੇ, ਸਾਡਾ ਵਲੰਟੀਅਰ ਭਰ ਸਕਦਾ। ਨਾਲੇ ਉਹਦੇ ਬੱਚੇ ਪਾਲਣਗੇ, ਨਾਲੇ ਲੋਕ ਖੁਸ਼ ਉਹਦੇ ਨਾਲ। ਤੇ ਦਿੱਲੀ ਵਾਲੇ ਨੂੰ ਨਾ ਤਾਂ ਪੰਜਾਬੀ ਸਮਝ ਆਉਂਦੀ ਆ, ਨਾ ਉਹਨਾਂ ਨੂੰ ਚੱਜ ਨਾਲ ਹਿੰਦੀ ਆਉਂਦੀ ਆ, ਤੇ ਇਹ ਪਤਾ ਨਹੀਂ ਕੀ ਖਿਚੜੀ ਪੱਕੀ ਜਾਂਦੀ ਆ, ਸਮਝ ਨਹੀਂ ਲੱਗਦੀ। ਇਹ ਕਿਰਪਾ ਕਰਕੇ ਸਰ ਚੈਨਲ ਵੱਧ ਤੋਂ ਵੱਧ ਚਲਾ ਦਿਓ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ ਆ।
ਤਾਂ ਇਹ ਗੁੱਸਾ ਵਲੰਟੀਅਰਾਂ ਦਾ ਜਿਹੜਾ ਤੁਸੀਂ ਸੁਣਿਆ, ਇਹ ਭੈਣਾਂ ਬੈਠੀਆਂ ਧਰਨੇ ਤੇ ਯੁੱਧ ਲੜਾ ਰਹੀਆਂ, ਸਰਕਾਰ ਤੇ ਸਵਾਲ ਉਠਾ ਰਹੀਆਂ, ਜਿਸ ਤਰੀਕੇ ਦੇ ਨਾਲ ਦਿੱਲੀ ਦੀ ਦਖਲਅੰਦਾਜ਼ੀ ਵੱਧ ਰਹੀ ਹੈ ਉਹ ਤੇ ਸਵਾਲ ਉਠਾਏ ਆ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ ਔਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।